ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਵਾਗਤ ਹੈ ਇੱਕ ਵਾਰੀ ਫੇਰ ਤੋਂ ਸਾਡੇ ਇਸ ਚੈਨਲ ਦੇ ਉੱਤੇ ਇਸ ਚੈਨਲ ਦੇ ਉੱਤੇ ਲਗਾਤਾਰ ਤੁਹਾਨੂੰ ਬਹੁਤ ਸਾਰੀਆਂ ਖਬਰਾਂ ਬਹੁਤ ਸਾਰੀਆਂ ਸਟੋਰੀਆਂ ਤੇ ਬਹੁਤ ਸਾਰੇ ਧਾਰਮਿਕ ਥਾਵਾਂ ਦੀਆਂ ਜਿਹੜੇ ਆ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਰਹਿੰਦੇ ਆ ਜਿੰਨੇ ਵੀ ਸਾਡੇ ਨੇੜੇ ਤੇੜੇ ਦੇ ਇਤਿਹਾਸਕ ਥਾਂ ਨੇ ਉਹਨਾਂ ਦੇ ਤੁਹਾਨੂੰ ਇਹ ਦਰਸ਼ਨ ਕਰਾ ਚੁੱਕੇ ਆ ਅੱਜ ਅਸੀਂ ਪਹੁੰਚੇ ਆ ਇੱਕ ਸ਼ੇਸਨਾਗ ਮੰਦਿਰ ਦੇ ਵਿੱਚ ਤੁਹਾਨੂੰ ਸ਼ੇਸਨਾਗ ਮੰਦਿਰ ਦੇ ਦਰਸ਼ਨ ਕਰਾਉਣੇ ਆ ਸ਼ੇਸਨਾਗ ਮੰਦਿਰ ਦੀ ਵਿਸ਼ੇਸ਼ਤਾ ਕੀ ਹੈ ਕਹਿੰਦੇ ਨੇ ਕਿ ਇੱਥੇ ਆਂਦਿਆਂ ਹੀ ਮਨ ਨੂੰ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਹੈ ਸ਼ਾਂਤੀ ਮਿਲ ਜਾਂਦੀ ਹੈ ਇਸ ਜਗ੍ਹਾ ਦੇ ਦਰਸ਼ਨ ਕਰਾਉਣੇ ਆ ਜਗ੍ਹਾ ਕਿੱਥੇ ਆ ਕਿਵੇਂ ਆ ਸਾਰੀ ਗੱਲਬਾਤ ਤੁਹਾਨੂੰ ਜਿਹੜੀ ਇਹ ਦਿਖਾਉਨੇ ਆ ਨਾਲ ਦੀ ਨਾਲ ਇੱਥੇ ਦੇ ਸੇਵਾਦਾਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਸ ਮੰਦਰ ਦੀਆਂ ਵਿਸ਼ੇਸ਼ਤਾਵਾਂ ਕੀ ਨੇ ਤੇ ਇਹ ਮੰਦਰ ਕਿੰਨੇ ਸਾਲ ਪੁਰਾਣਾ ਆ ਬਹੁਤ ਵਧੀਆ ਤੇ ਬਹੁਤ ਹੀ ਸ਼ਾਂਤਮਈ ਇਲਾਕੇ ਦੇ ਵਿੱਚ ਇਹ ਸ਼ੇਸ਼ਨਾਗ ਮੰਦਰ ਆ ਤੇ ਆਓ ਤੁਹਾਨੂੰ ਦਰਸ਼ਨ ਕਰਵਾਉਨੇ ਆ ਸ਼ੇਸ਼ਨਾਗ ਮੰਦਰ ਦੇ ਨਾਲ ਦੀ ਨਾਲ ਜਿਹੜੀ ਇਹ ਤੁਹਾਡੀ ਗੱਲਬਾਤ ਵੀ ਕਰਾਨੇ ਆ ਸੇਵਾਦਾਰਾਂ ਦੇ ਨਾਲ ਤਲੋ ਦੋਸਤੋ ਅਸੀਂ ਤੁਹਾਨੂੰ ਇਸ ਟਾਈਮ ਦਰਬਾਰ ਦੇ ਅੰਦਰ ਲੈ ਕੇ ਚਲਦੇ ਆ ਜਿੱਥੇ ਕਿ ਤੁਹਾਨੂੰ ਅੱਜ ਹੀ ਦਰਬਾਰ ਦੇ ਦਰਸ਼ਨ ਕਰਵਾਨੇ ਆ ਸ਼ੇਸ਼ਨਾਗ ਮੰਦਿਰ ਦੇ ਵਿੱਚ ਪਹੁੰਚੇ ਹੋਏ ਆ ਸ਼ੇਸ਼ਨਾਗ ਮੰਦਿਰ ਜੋ ਕਿ ਬਹੁਤ ਹੀ ਸੋਹਣਾ ਮੰਦਿਰ ਜਿਹੜਾ ਇਸ ਟਾਈਮ ਦੇਖਦੇ ਪਏ ਤੁਸੀਂ ਬਹੁਤ ਹੀ ਜ਼ਿਆਦਾ ਸ਼ਾਂਤਮਈ ਇਲਾਕੇ ਦੇ ਵਿੱਚ ਇਹ ਮੰਦਿਰ ਹੈ ਮੰਦਿਰ ਕਿੱਥੇ ਹੈ ਇਹਦੇ ਬਾਰੇ ਵੀ ਤੁਹਾਨੂੰ ਜੜੀ ਇਹ ਜਾਣਕਾਰੀ ਪ੍ਰੋਪਰ ਦਿਆਂਗੇ ਤੇ ਨਾਲ ਦੀ ਨਾਲ ਜਿਹੜਿਆ ਤੁਹਾਨੂੰ ਅਸੀਂ ਜਿਹੜਿਆ ਸ਼ੇਸ਼ਨਾਗ ਮੰਦਿਰ ਦੇ ਜਿਹੜੇ ਆ ਦਰਸ਼ਨ ਕਰਵਾਉਨੇ ਆ ਬਹੁਤ ਹੀ ਪੁਰਾਣੀ ਇੱਕ ਇੱਥੇ 베ਰੀ ਵੀ ਦੇਖਣ ਨੂੰ ਮਿਲਦੀ ਪਈ ਹੈ ਜਦੀ ਕਿ ਜੜ੍ਹ ਦੇ ਉਤੋਂ ਜਿਹੜੀ ਇਹ ਫਿਲਹਾਲ ਡਿੱਗੀ ਹੋਈ ਹੈ ਹਵਾਵਾਂ ਦੇ ਨਾਲ ਤੇ ਬਹੁਤ ਹੀ ਸੋਹਣਾ ਜਿਹੜਾ ਦਰਬਾਰ ਆ ਤੁਸੀਂ ਦੇਖਦੇ ਪਿਓ ਸ਼ੇਸ਼ਨਾਗ ਮੰਦਿਰ ਜਿੱਥੇ ਕਿ ਅਸੀਂ ਤੁਹਾਨੂੰ ਅੱਜ ਦਰਸ਼ਨ ਕਰਾ ਰਹੇ ਹਾਂ ਮੰਦਿਰ ਦੇ ਸ਼ੇਸ਼ਨਾਗ ਮੰਦਿਰ ਦੇ ਅਸੀਂ ਤੁਹਾਨੂੰ ਜਿਹੜੇ ਆ ਇੱਥੇ ਦਰਸ਼ਨ ਕਰਾ ਰਹੇ ਹਾਂ ਤੇ ਤੁਸੀਂ ਸਾਡੇ ਨਾਲ ਅੱਜ ਸ਼ੇਸ਼ਨਾਗ ਮੰਦਿਰ ਦੇ ਜਿਹੜੇ ਆ ਦਰਸ਼ਨ ਕਰੋਗੇ ਪਹਿਲਾਂ ਤਾਂ ਐਂਟਰੀ ਦੇ ਉੱਤੇ ਜਿਹੜਾ ਆ ਇੱਕ ਛੋਟਾ ਜਿਹਾ ਜਿਹੜਾ ਮੰਦਿਰ ਤੁਸੀਂ ਦੇਖਦੇ ਪਏ ਹੋ ਇਹ ਮੰਦਿਰ ਐ ਸੇਸ਼ਨਾਗ ਮੰਦਿਰ ਦੇ ਜਿੱਥੇ ਕਿ ਬਹੁਤ ਹੀ ਖੂਬਸੂਰਤ ਜਿਹੜਾ ਆ ਮੰਦਿਰ ਤੁਸੀਂ ਦੇਖਦੇ ਪਏ ਹੋ ਦੱਸਿਆ ਜਾਂਦਾ ਕਿ ਸ਼ਨੀਵਾਰ ਨੂੰ ਇੱਥੇ ਬਹੁਤ ਜ਼ਿਆਦਾ ਰਸ ਤੇ ਬਹੁਤ ਜ਼ਿਆਦਾ ਜਿਹੜੀ ਹੈ ਸੰਗਤ ਹੁੰਦੀ ਹੈ ਸ਼ਨੀਵਾਰ ਨੂੰ ਬਹੁਤ ਜ਼ਿਆਦਾ ਜਿਹੜਾ ਇਥੇ ਰਾਸ ਹੁੰਦਾ ਆ ਬਹੁਤ ਜ਼ਿਆਦਾ ਦੂਰੋਂ ਦੂਰੋਂ ਲੋਕ ਜਿਹੜੇ ਆ ਇਸ ਸਥਾਨ ਦੇ ਜਿਹੜੇ ਦਰਸ਼ਨ ਕਰਨ ਆਉਂਦੇ ਆ ਪਰ ਅਸੀਂ ਜਿਹੜਾ ਆ ਅੱਜ ਐਤਵਾਰ ਦੇ ਦਿਨ ਜਿਹੜਾ ਆ ਇਸ ਦਰਬਾਰ ਦੇ ਵਿੱਚ ਪਹੁੰਚੇ ਆ ਤੇ ਤੁਹਾਨੂੰ ਜਿਹੜੇ ਆ ਦਰਸ਼ਨ ਕਰਵਾਉਣ ਜਾ ਰਹੇ ਆ ਅਸੀਂ ਛੇਸਨਾਗ ਮੰਦਿਰ ਦੇ ਬਹੁਤ ਹੀ ਖੂਬਸੂਰਤ ਮੰਦਿਰ ਜਿਹੜਾ ਕਿ ਤੁਸੀਂ ਮੇਰੇ ਨਾਲ ਦਰਸ਼ਨ ਇਸ ਟਾਈਮ ਕਰਦੇ ਪਏ ਛੇਸਨਾਗ ਮੰਦਿਰ ਦੇ ਇਸ ਟਾਈਮ ਅਸੀਂ ਤੁਹਾਨੂੰ ਦਰਬਾਰ ਦੇ ਜਿਹੜੇ ਆ ਦਰਸ਼ਨ ਕਰਵਾ ਰਹੇ ਆ ਤੇ ਤੁਸੀਂ ਮੇਰੇ ਨਾਲ ਜਿਹੜੇ ਆ ਸ਼ੇਸ਼ਨਾਗ ਮੰਦਿਰ ਤੇ ਜਿਹੜੇ ਆ ਦਰਸ਼ਨ ਕਰਦੇ ਪਏ ਹੋ ਤੇ ਅੰਦਰ ਚਲਦੇ ਆ ਤੇ ਨਾਲ ਦੀ ਨਾਲ ਜਿਹੜਾ ਆ ਅੰਦਰ ਵੀ ਤੁਹਾਨੂੰ ਜਾ ਕੇ ਜਿਹੜਾ ਆ ਅ ਦਰਬਾਰ ਦੇ ਜਿਹੜੇ ਦਰਸ਼ਨ ਕਰਾਣੇ ਆ ਦਰਸ਼ਨ ਤੁਸੀਂ ਮੇਰੇ ਨਾਲ ਕਰਦੇ ਪਈਓ ਸ਼ੇਸ਼ਨਾਗ ਮੰਦਿਰ ਦੇ ਜਿਹੜਾ ਕਿ ਅ ਅਸੀਂ ਬਹੁਤ ਪੁਰਾਣਾ ਮੰਦਿਰ ਲੱਭ ਕੇ ਜਿਹੜੇ ਤੁਹਾਨੂੰ ਦਰਸ਼ਨ ਕਰਾਉਂਦੇ ਪਏ ਹਾਂ ਇਸ ਮੰਦਰ ਦੀਆਂ ਜਿਹੜੀਆਂ ਵਿਸ਼ੇਸ਼ਤਾਈਆਂ ਨੇ ਉਹ ਬਹੁਤ ਜ਼ਿਆਦਾ ਵਿਸ਼ੇਸ਼ਤਾਈਆਂ ਨੇ ਕਿਹਾ ਜਾਂਦਾ ਕਿ ਇਸ ਮੰਦਰ ਦੇ ਵਿੱਚ ਜਿਹੜਾ ਆਉਣ ਦੇ ਉੱਤੇ ਮਨ ਨੂੰ ਜਿੰਨਾ ਮਰਜ਼ੀ ਮਨ ਵਿਚਲਿਤ ਹੋਵੇ ਇਸ ਮੰਦਰ ਦੇ ਵਿੱਚ ਆਉਂਦੇ ਹੀ ਤੁਹਾਨੂੰ ਜਿਹੜਾ ਆ ਮਨ ਨੂੰ ਪੂਰੀ ਤਰ੍ਹਾਂ ਜਿਹੜੀ ਹੈ ਸ਼ਾਂਤੀ ਮਿਲ ਜਾਂਦੀ ਹੈ ਸ਼ੇਸਨਾਗ ਮੰਦਰ ਦੇ ਤੁਸੀਂ ਦਰਸ਼ਨ ਕਰਦੇ ਪਏ ਹੋ ਮੰਦਰ ਦੇ ਦਰਸ਼ਨ ਜਿਹੜੇ ਆ ਅਸੀਂ ਤੁਹਾਨੂੰ ਲਗਾਤਾਰ ਕਰਵਾਉਂਦੇ ਪਏ ਆ ਨਾਲ ਦੀ ਨਾਲ ਸਾਰੇ ਮੰਦਰ ਦਾ ਜਿਹੜਾ ਆਬੋ ਹਵਾਇਆ ਜਿੰਨੀ ਵੀ ਉਹ ਸਾਰੀ ਦੀ ਸਾਰੀ ਜਿਹੜੀ ਹੈ ਅਸੀਂ ਤੁਹਾਨੂੰ ਜਿਹੜਾ ਦਿਖਾ ਰਹੇ ਆ ਇੱਧਰ ਚਲਦੇ ਆ ਇਸ ਟਾਈਮ ਇੱਧਰ ਹੈ ਜੀ ਸ਼ੇਸਨਾਗ ਜੀ ਦੇ 메ਨ ਦਰਬਾਰ ਦੇ ਜਿਹੜੇ ਆ ਉਹ ਤੁਹਾਨੂੰ ਅਸੀਂ ਦਰਸ਼ਨ ਕਰਾਉਣ ਜਾ ਰਹੇ ਆ ਅੰਦਰ ਚਲਦੇ ਆ ਜੋਤ ਦਰਬਾਰ ਦੇ ਉੱਤੇ ਜਿਹੜੀ ਹੈ ਜਾਗ ਰਹੀ ਹੈ ਤੇ ਅਸੀਂ ਇਸ ਟਾਈਮ ਪਹੁੰਚ ਗਿਆ ਜੀ ਸ਼ੇਸਨਾਗ ਦਰਬਾਰ ਦੇ ਉੱਤੇ ਤੁਸੀਂ ਇਸ ਟਾਈਮ ਦੇਖਦੇ ਪਿਓ ਉਹ ਇੱਥੇ ਜਿਹੜਾ ਆ ਲਿਖਿਆ ਵੀ ਹੋਇਆ ਆ ਜੋ ਕਿਰਪਾ ਲੱਸੀ ਸ਼ਿਵ ਜੀ ਭਗਵਾਨ ਕੇ ਮੰਦਰ ਮੇਂ ਢਾਲੇ ਲੱਸੀ ਕੇ ਸੀਟੇ ਕਹੀਂ ਪਰ ਵੀ ਨਾ ਡਾਲੇ ਅਰਗਬਤੀ ਜਲਾਣਾ ਮਨਾ ਹੈ ਅਰਗਬਤੀ ਜਲਾਣਾ ਮਨਾ ਹੈ ਧੂਪ ਬਾਸਨਾ ਦੇ ਕੇ ਬਾਹਰ ਲਗਾएं ਆਪ ਦੇਖਦੇ ਪਿਓ ਮੇਰੇ ਨਾਲ ਛੇਸਨਾਗ ਮੰਦਰ ਇਹ ਤੁਸੀਂ ਦੇਖਦੇ ਪਿਓ ਕੋਈ ਪੂਰੇ ਦਾ ਪੂਰਾ ਜਿਹੜਾ ਆ ਉਹ ਇੱਥੇ ਜਿਹੜਾ ਆ ਉਹਨਾਂ ਦੀ ਪਿੰਡੀ ਦਾ ਇੱਕ ਰੂਪ ਜਿਹਨੂੰ ਆਪਾਂ ਕਹਿੰਨੇ ਆ ਬਣਿਆ ਹੋਇਆ ਆ ਜੋਤ ਦੇ ਤੁਸੀਂ ਦਰਸ਼ਨ ਕਰਕੇ ਆਪਣੇ ਜਿਹੜੇ ਆ ਉਹ ਆਪਣੇ ਆਪ ਨੂੰ ਨਿਹਾਲ ਕਰ ਸਕਦੇ ਹੋ ਇਸ ਟਾਈਮ ਤੁਸੀਂ ਦੇਖਦੇ ਪਿਓ ਮੇਰੇ ਨਾਲ ਛੇਸਨਾਗ ਦੀ ਦੇ ਮੰਦਰ ਦੇ ਦਰਸ਼ਨ ਮੰਦਰ ਕਿੱਥੇ ਆ ਇਹ ਤੁਹਾਡੇ ਨਾਲ ਆਪਾਂ ਹੁਣੇ ਜਿਹੜਾ ਸ਼ੇਅਰ ਕਰਦੇ ਆ ਤੁਹਾਡੇ ਨਾਲ ਜਿਹੜੇ ਆ ਤੁਹਾਨੂੰ ਦਰਸ਼ਨ ਕਰਾਣੇ ਆ ਕਿ ਮੰਦਰ ਕਿੱਥੇ ਆ ਸ਼ੇਸ਼ਨਾਗ ਮੰਦਰ ਦੇ ਜਿਹੜੇ ਤੁਸੀਂ ਮੇਰੇ ਨਾਲ ਦਰਸ਼ਨ ਕਰਦੇ ਪਿਓ ਇਸ ਟਾਈਮ ਦੇਖੋ ਤਸਵੀਰਾਂ ਜਿਹੜੀਆਂ ਨੇ ਸ਼ੇਸ਼ਨਾਗ ਮੰਦਰ ਦੀ ਜਿਹੜੀ ਇਸ ਤਰ੍ਹਾਂ ਦੀਆਂ ਨੇ ਤਸਵੀਰਾਂ ਜਿਹੜੀਆਂ ਦਿਖਾਉਂਦੇ ਪਏ ਆ ਤੇ ਇਸ ਟਾਈਮ ਜਿਹੜਾ ਆ ਤੁਸੀਂ ਇੱਥੇ ਮੇਰੇ ਨਾਲ ਦੇਖਦੇ ਪਿਓ ਸ਼ੇਸ਼ਨਾਗ ਮੰਦਰ ਦੇ ਜਿਹੜੇ ਦਰਸ਼ਨ ਹੈ ਹੀ ਤੁਹਾਨੂੰ ਜਿਹੜੇ ਕਰਵਾ ਰਹੇ ਆ ਇਹ ਮੰਦਿਰ ਦਾ ਮੇਨ ਸਥਾਨ ਜਿਹੜਾ ਆ ਮੰਦਿਰ ਦਾ ਜਿਹੜਾ ਆ ਉਹ ਦੱਸਿਆ ਜਾਂਦਾ ਤੇ ਬਹੁਤ ਹੀ ਖੂਬਸੂਰਤ ਤੇ ਸ਼ਾਂਤਮਈ ਇਲਾਕਾ ਜਿਹੜਾ ਆ ਉਹ ਤੁਸੀਂ ਇੱਥੇ ਸਾਡੇ ਨਾਲ ਦਰਸ਼ਨ ਕਰਦੇ ਪਏ ਹੋ ਤੇ ਨਾਲ ਦੀ ਨਾਲ ਦੋਸਤੋ ਅਸੀਂ ਤੁਹਾਨੂੰ ਜਿਹੜਾ ਆ ਅ ਭਗਵਾਨ ਦੇ ਜਿਹੜੇ ਦਰਸ਼ਨ ਕਰਵਾਨੇ ਆ ਇੱਥੇ ਸ਼ਿਵ ਮੰਦਿਰ ਵੀ ਬਹੁਤ ਖੂਬਸੂਰਤ ਜਿਹੜਾ ਬਣਿਆ ਹੋਇਆ ਆ ਨੰਦੀ ਜੀ ਮਹਾਰਾਜ ਪਹਿਲਾਂ ਤਾਂ ਮੰਦਰ ਦੇ ਅੰਦਰ ਐਂਟਰ ਕਰਨ ਤੋਂ ਪਹਿਲਾਂ ਜਿਹੜਾ ਹੈ ਤੁਹਾਨੂੰ ਨੰਦੀ ਜੀ ਮਹਾਰਾਜ ਦੇ ਜਿਹੜੇ ਆ ਉਹ ਦਰਸ਼ਨ ਦਰਸ਼ਨ ਜਿਹੜੇ ਆ ਕਰਵਾ ਦਿੰਨੇ ਆ ਇਸ ਟਾਈਮ ਅਸੀਂ ਨੰਦੀ ਜੀ ਮਹਾਰਾਜ ਤੋਂ ਜਿਹੜੇ ਦਰਸ਼ਨ ਕਰਦੇ ਹੋਏ ਜਿਹੜਾ ਆ ਸਿਮ ਮੰਦਰ ਦੇ ਲਈ ਚੱਲਾਂਗੇ ਸਿਮ ਮੰਦਰ ਦੇ ਲਈ ਤੁਸੀਂ ਦੇਖਦੇ ਪਿਓ ਬਹੁਤ ਸੋਹਣਾ ਜਿਹੜਾ ਇੱਥੇ ਦਰਵਾਜ਼ਾ ਵੀ ਮੁੱਖ ਦੀਵਾਰ ਜਿਹੜਾ ਸਿਮ ਮੰਦਰ ਦਾ ਤੁਸੀਂ ਦੇਖਦੇ ਪਿਓ ਮੇਰੇ ਨਾਲ ਮੇਰੇ ਸਾਥੀ ਸੰਜੀਵ 바ਵਾ ਜੀ ਨੇ ਜਿਹੜੇ ਕਿ ਮੰਦਰ ਨੂੰ ਖੋਲਣ ਦੀ ਕੋਸ਼ਿਸ਼ ਕਰਦੇ ਪਏ ਨੇ ਇਸ ਟਾਈਮ ਸਿਮ ਮੰਦਰ ਦੇ ਵਿੱਚ ਜਿਹੜਾ ਪਹੁੰਚ ਗਏ ਆ ਕਰੋ ਦਰਸ਼ਨ ਸਿਮ ਮੰਦਰ ਦੇ જય ਸ਼ੰਕਰ જય ਸ਼ਿਵ ਸ਼ੰਕਰ જય ਸ਼ਿਵ ਸ਼ੰਕਰ જય ਭੋਲੇ ਬਾਬਾ ਆਪ ਤੁਸੀਂ ਦੇਖਦੇ ਪਈਓ ਮੇਰੇ ਨਾਲ ਇਸ ਟਾਈਮ ਸਿਮ ਮੰਦਰ ਦੇ ਦਰਸ਼ਨ ਕਰਦੇ ਪਈਓ ਸ਼ੇਸ਼ ਨਾਲ ਜੀ ਦੀ ਸਾਇਆ ਦੇ ਹੇਠ ਸ਼ਿਵ ਪਿੰਡੀ ਦੇ ਦਰਸ਼ਨ ਕਰ ਸਕਦੇ ਤੁਸੀਂ ਮੇਰੇ ਨਾਲ ਬਹੁਤ ਹੀ ਖੂਬਸੂਰਤ ਇੱਥੇ ਵੀ ਜਿਹੜੀ ਹੈ ਅਲੱਗ ਤੋਂ ਜਿਹੜੀ ਇੱਕ ਜੋਤ ਆ ਉਹ ਜਲਦੀ ਪਈ ਹੈ ਤੇ ਦਰਸ਼ਨ ਤੁਸੀਂ ਮੇਰੇ ਨਾਲ ਕਰਦੇ ਪਿਓ ਸ਼ੇਸਨਾਗ ਮੰਦਿਰ ਦੇ ਜੋ ਕਿ ਇਹ ਬਹੁਤ ਖੂਬਸੂਰਤ ਮੰਦਿਰ ਜਿਹਦੇ ਤੁਸੀਂ ਦਰਸ਼ਨ ਕਰਦੇ ਪਿਓ ਮੇਰੇ ਨਾਲ ਤੇ ਤੁਹਾਨੂੰ ਅੱਜ ਦੇ ਦਰਸ਼ਨ ਕਿਵੇਂ ਲੱਗੇ ਇਹਦੇ ਬਾਰੇ ਜਰੂਰ ਦੱਸਿਓ ਸ਼ੇਸਨਾਗ ਮੰਦਿਰ ਜਿਹੜਾ ਆ ਉਹ ਤੁਹਾਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ ਤੇ ਜਦੋਂ ਵੀ ਸਾਡੇ ਕੋਲ ਸੇਵਾਦਾਰ ਪਹੁੰਚਦੇ ਹੋ ਉਹਨਾਂ ਨਾਲ ਇਸ ਮੰਦਿਰ ਦੀ ਜਿਹੜੀ ਵਿਸ਼ੇਸ਼ਤਾਵਾਂ ਵੀ ਜਿਹੜੀ ਹੈ ਉਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਦੋਸਤੋ ਇਸ ਟਾਈਮ ਅਸੀਂ ਸ਼ੇਸ਼ਨਾਗ ਮੰਦਿਰ ਦੇ ਵਿੱਚ ਪਹੁੰਚੇ ਹੋਏ ਹਾਂ ਤੇ ਤੁਹਾਨੂੰ ਜਿਵੇਂ ਕਿ ਅਸੀਂ ਦੱਸਿਆ ਸੀ ਕਿ ਇਸ ਮੰਦਿਰ ਦੀ ਵਿਸ਼ੇਸ਼ਤਾਵਾਂ ਕੀ ਹੈਗੀਆਂ ਨੇ ਉਹ ਅਸੀਂ ਇੱਥੋਂ ਦੇ ਸੇਵਾਦਾਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਸੇਵਾਦਾਰ ਸਾਡੇ ਨਾਲ ਮੌਜੂਦ ਆ ਗੱਲਬਾਤ ਕਰ ਲੈਣੇ ਆ ਬਾਬਾ ਜੀ ਪਹਿਲਾਂ ਤੇ ਆਪਣਾ ਨਾਮ ਦੱਸੋ ਕੁਲਦੀਪ ਸਿੰਘ ਮੇਰਾ ਨਾਮ ਜੀ ਬਾਬਾ ਜੀ ਇੱਥੋਂ ਦੇ ਮੰਦਿਰ ਦਾ ਇਤਿਹਾਸ ਕੀ ਹੈ ਜਾਂ ਜੋ ਵੀ ਜਾਣਕਾਰੀ ਉਹ ਜ਼ਰੂਰ ਦਿਓ ਸੰਤ ਜੀ ਦੇਖੋ ਜੀ ਬਾਬਾ ਸ਼ੇਸ਼ਨਾਗ ਜੀ ਦਾ ਜਿਹੜਾ ਦਿਬੇ ਸਥਾਨ ਹੈ ਇੱਕ ਕਾਫੀ ਸਮੇਂ ਤੋਂ ਪ੍ਰਾਣਾਂ ਚੱਲ ਰਿਹਾ ਕਿਉਂਕਿ ਪਹਿਲੇ ਇੱਥੇ ਕੁਝ ਨਹੀਂ ਸੀ ਜਦੋਂ ਬਾਬਾ ਜੀ ਇੱਥੇ ਗਣੇਸ਼ਵਰ ਜੀ ਆਏ ਨੇ ਉਹਨਾਂ ਦੀ ਛਤਰ ਛਾਇਆ ਦੇ ਵਿੱਚ ਸਾਰਾ ਕਾਰਜ ਜਿਹੜਾ ਇੱਥੇ ਹੁਣ ਸ਼ੁਰੂ ਹੀ ਹੈ ਹੁਣ ਤੋਂ ਇਹ ਜਿਹੜਾ ਪੁਰਾਣਾ ਮੰਦਿਰ ਬਾਬਾ ਜੀ ਦਾ ਇਸ ਦੇ ਵਿੱਚ ਹਰ ਸ਼ਨੀਵਾਰ ਨੂੰ satsang ਲੰਗਰ ਹੁੰਦਾ ਹੈ ਔਰ ਸਾਲ ਦੇ ਵਿੱਚ ਹਰ ਸਾਲ ਜਿਨ ਕੇ ਮਹਾਰੂਦਰ ਜਗਦੀ ਕਰਵਾਈ ਕੀਤੀ ਜਾਂਦੀ ਹੈ ਅਸਵਲੇ ਸਾਡਾ ਜਿਹੜੇ ਬਾਬਾ ਜੀ ਦੀ ਕਿਰਪਾ ਨਾਲ ਨੌਵਾਂ ਜਿਹੜਾ ਮਹਾਰੋਦਰਜਾ ਕੋ ਖਤਮ ਹੋ ਚੁੱਕਿਆ ਉਹ 12 ਮਹਾਰੋਦਰਜਾ ਦੀ ਨੇ ਪੂਰੀ ਤਰ੍ਹਾਂ ਸੰਗਤ ਬੜੇ ਉਤਸ਼ਾਹ ਨਾਲ ਆਂਦੀ ਹੈ ਦੂਸਰੀ ਚੀਜ਼ ਹੈ ਕਿ ਜੋ ਵੀ ਬੰਦਾ ਇੱਥੇ ਮਨਤਾ ਆਪਣੀ ਲੈ ਕੇ ਆਂਦਾ ਹੈ ਉਹਦੀ ਮਨਛਪ ਪੂਰੀ ਹੁੰਦੀ ਹੈ ਕਿਸੇ ਦੇ ਜੁਨਕੇ ਜਿਸ ਤਰ੍ਹਾਂ ਸੱਬ ਵਗਾਰਾ ਲੜ ਜਾਂਦਾ ਬਾਬਾ ਜੀ ਇੱਕ ਵਾਰੀ ਫਾਂਡਾ ਪਾਉਂਦੇ ਬੰਦਾ ਠੀਕ ਹੋ ਜਾਂਦਾ ਹੈ ਔਰ ਸੰਗਤ ਦਾ ਬੜਾ ਉਤਸ਼ਾਹ ਹੈ ਹਰ ਸਾਲ ਬੜੇ ਮejਨਾ ਹਾਂਦੀ ਹੈ ਠੀਕ ਦੂਸਰੀ ਗੱਲ ਇਹ ਹੈ ਕਿ ਸੰਗਤਾਂ ਜਿਹੜੀ ਹੈ ਦਿੰਤੋ-ਦਿੰ ਇਹਨੇ ਬਾਬਾ ਜੀ ਦੀ ਕਿਰਪਾ ਦੇ ਨਾਲ ਚੱਲ ਰਹੀ ਹੈ। ਕੀ ਬਾਕੀ ਸਭ ਤੋਂ ਵੱਡੀ ਗੱਲ ਇਹ ਬਾਬਾ ਗਣੇਸ਼ਵਰ ਜੀ ਦਾ ਹੁੰਦਾ ਜਿਹੜਾ ਆਪਣਾ ਸੋਚ ਦਾ ਪਲਾਨ ਹੈ ਬਹੁਤ ਬੜੀਆ ਹੈ। ਔਰ ਸਾਡੇ ਹਿੰਦੂਤਮ ਨੂੰ ਅੱਗੇ ਲੈ ਕੇ ਜਾਣ ਵਾਲਾ ਹੈ। ਔਰ ਹਰ ਮੰਨਤਾ ਵਾਸਤੇ ਜਿਹੜੀ ਕਿ ਉਹਨਾਂ ਦੀ ਬੜੀ ਕਿਰਪਾ ਹੈ। ਅਸੀਂ ਸੁਣਿਆ ਸੀ ਕਿ ਜਿਤਨਾ ਬਹੁਤ ਸਾਰੇ ਲੋਕ ਜਿਹੜੇ ਆ ਅੱਜ ਕੱਲ ਮਨ ਦੀ ਸ਼ਾਂਤ ਨਹੀਂ ਰਹੀ ਤੇ ਸਾਨੂੰ ਪਤਾ ਲੱਗਾ ਵੀ ਇੱਥੇ ਪਹੁੰਚ ਕੇ ਜੇਕਰ ਦਰਸ਼ਨ ਮਿਲੇ ਹੋ ਜਾਂਦੇ ਤੇ ਮਨ ਜਿਹੜਾ ਸ਼ਾਂਤ ਹੋ ਜਾਂਦਾ ਇਹਦੇ ਉੱਤੇ ਤੁਸੀਂ ਕੀ ਕਹੋਗੇ ਇਹਦੇ ਵਿੱਚ ਬਿਲਕੁਲ ਸਹੀ ਗੱਲ ਹੈ ਜੀ ਜਿਹੜਾ ਬੰਦਾ ਦੁਖੀ ਪੁਰਾਣੀ ਬਾਹਰੋਂ ਆਂਦਾ ਹੈ ਉਹਨੂੰ ਮੈਂ ਕਈ ਵਾਰੀ ਦੇਖਦਾ ਨਾ ਇੱਥੇ ਆਣ ਕੇ ਬਿਲਕੁਲ ਆਉਣ ਹੋਣਗੇ ਔਰ ਘਰ ਜਾਗ ਬਣ ਦੀ ਮਨ ਦੀ ਜਿਹੜੀ ਮਨਸ਼ਟਾ ਬਹੁਤ ਸਾਰੇਗੀ ਮਤਲਬ ਉਹਨਾਂ ਨੂੰ ਮਤਲਬ ਬੜੀ ਸ਼ਾਂਤੀ ਮਿਲੇਗੀ ਠੀਕ ਹੈ ਜੀ ਜਿਹੜੇ ਸੰਗਤਤਾਂ ਨੂੰ ਦੇਖ ਰਹੀ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਸੰਗਤ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਸਾਰਿਆਂ ਨੂੰ ਉਸ ਸਾਹ ਦੇ ਨਾਲ ਇੱਥੇ ਲਿਆਓ ਤਾਂ ਕਿ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਬਾਰੇ ਪਤਾ ਲੱਗੇ ਔਰ ਆਪਣੀ ਮਾਨਮਤਾ ਦੇ ਉੱਤੇ ਇਹਨਾਂ ਦਾ ਅੱਛਾ ਕੰਮ ਕਰ ਸਕਣ ਠੀਕ ਨਹੀਂ ਔਰ ਦੁਨੀਆ ਦੇ ਵਿੱਚ ਰਹਿ ਕੇ ਜੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਨਸ਼ੇ ਪੱਤੇ ਬਾਹਰ ਦੇ ਬੱਚਿਆਂ ਦੇ ਜਦੋਂ ਬੱਚਾ ਇਹਨਾਂ ਦੀ ਅਗਰ ਧਿਆਿੰਦਾ ਤੇ ਬਹੁਤ ਵੱਡਿਆਂ ਦਾ ਮਤਲਬ ਅਗਲਾ ਜਿਹੜਾ ਸਮੇਂ ਨਿਕਲਦਾ ਜਿਵੇਂ ਕਿ ਤੁਸੀਂ ਕਿਹਾ ਕਿ ਸੱਪ ਲੜ ਜਾਂਦਾ ਤੇ ਬਾਬਾ ਜੀ ਫਾਂਡਾ ਕਰਨ ਤਾਂ ਠੀਕ ਹੋ ਜਾਂਦਾ ਜਿਵੇਂ ਕਿ ਇਰਚੇ ਕੱਖ ਲੱਗ ਜਾਂਦਾ ਜਾਂ ਹੋਰ ਤਰ੍ਹਾਂ ਦੇ ਜਿਹੜੇ ਜਰੀਲੇ ਸੱਪ ਵੀ ਲੜ ਜਾਂਦੇ ਉਹਦਾ ਵੀ ਲਾਗ ਜਾਂਦਾ ਹਾਂਜੀ ਬਿਲਕੁਲ ਜੀ ਦੇਖੋ ਜੀ ਬਾਬਾ ਜੀ ਦੀ ਇੱਕ ਸ਼ੱਕਰ ਹੈ ਬਾਬਾ ਜੀ ਨੇ ਸਿਰਫ ਉਹ ਸ਼ੱਕਰ ਲਾਣੀ ਹੈ ਉਹ ਸ਼ੱਕਰ ਦੇ ਨਾਲ ਹੀ ਉਹਨਾਂ ਜੋ ਵੀ ਆਪਣੀ ਕਰਮੇ ਕਰਨੀ ਉਹਦੇ ਨਾਲ ਸਭ ਠੀਕ ਹੋ ਜਾਂਦਾ ਬੜੇ ਬੜੇ ਤੇ ਜਿਹੜੇ ਲੋਕ ਆਏ ਨੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਸੀ ਉਹ ਬਹੁਤ ਵਧੀਆ ਠੀਕ ਹੋ ਗਏ ਨੇ ਕੋਈ ਵੀ ਇੱਥੋਂ ਜਿਹੜੀ ਖਾਲੀ ਨਹੀਂ ਗਿਆ ਦੁਖੀ ਨਹੀਂ ਗਿਆ ਠੀਕ ਹੈ ਹਾਂ ਜਿਹੜੇ ਕਿ ਜਿਹੜੇ ਪ੍ਰੋਗਰਾਮ ਹੋ ਰਹੇ ਨੇ ਦੇਖੋ ਜੀ ਹੁਣ ਕੱਲ ਜਿਹੜਾ ਸਾਡੇ ਇੱਥੇ ਬਾਬਾਈ ਦੀ ਕਿਰਪਾ ਦੇ ਨਾਲ ਕੰਮ ਹੋ ਰਿਹਾ ਹੈ ਇੱਕ ਤੇ ਤੁਹਾਡਾ 16 ਜਿਹੜਾ ਆਪਣਾ ਕ੍ਰਿਸ਼ਨ ਜਨਮਸ਼ਟਮੀ ਆ ਰਹੀ ਹੈ ਠੀਕ ਹੈ ਜੀ 18 ਦੀ ਹੈ ਔਰ ਉਸ ਤੋਂ ਬਾਅਦ ਉਸ ਅਗਲਾ ਜਿਹੜਾ ਇੱਥੇ 나ਗ ਪੰਚਮੀ ਦਾ ਪ੍ਰੋਗਰਾਮ ਹੈ 8 ਸਤੰਬਰ ਦਾ ਹੈ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਬਾਬਾਈ ਦੀ ਅਗਲੀ ਕਰਬਈ ਦਸੰਬਰ ਮਹੀਨੇ ਦਾ ਇੱਕ ਵੱਡਾ ਭੰਡਾਰਾ ਬਾਬਾਈ ਦਾ ਹੁੰਦਾ ਠੀਕ ਹੈ ਜੀ ਹਰ ਸਾਲ ਦੀ ਤਰ੍ਹਾਂ ਹਰ ਸਾਲ ਹੁੰਦਾ ਉਸ ਤੋਂ ਬਾਅਦ ਜਨਵਰੀ ਫਰਵਰੀ ਦੇ ਵਿੱਚ ਫਰਵਰੀ ਲਾਸਟ ਦੇ ਵਿੱਚ ਜਾ ਕੇ ਮਾਹਰੂ ਦਰਜਾ ਜਿਹੜਾ 10ਵਾਂ ਸ਼ੁਰੂ ਹੋਣਾ ਤੇ ਰੁਟੀਨ ਦੇ ਨਾਲ ਹਰ ਸ਼ਨੀਵਾਰ ਨੂੰ ਬਾਬਾ ਜੀ ਦੇ ਇੱਥੇ ਮਤਲਬ ਜਗਜਲ ਹਰ ਸ਼ਨੀਵਾਰ ਨੂੰ ਉਹਦੇ ਵਿੱਚ ਜਿਹੜੇ ਲੋਕ ਜਿਹਨਾਂ ਨੂੰ ਕੋਈ ਖੁਸ਼ੀ ਮਿਲਦੀ ਹੈ ਬਾਬੇ ਦੀ ਕਿਰਪਾ ਸਾਰੇ ਦੌਰ ਦੌਰ ਕਹਿੰਦੇ ਐ ਜੀ ਬਹੁਤ ਸੋਹਣਾ ਜੀ ਤੁਸੀਂ ਦੇਦੇ ਪਿਓ ਮੇਰਾ ਡੀਪੀਸੀ ਪੰਜਾਬੀ ਦੇ ਉੱਤੇ ਇਹ ਸਾਰਾ ਪ੍ਰੋਗਰਾਮ ਜਿਹਦੇ ਚ ਕੁਲਦੀਪ ਸਿੰਘ ਜੀ ਹੋਣਾ ਨੇ ਦੱਸਿਆ ਕਿ ਇਹ ਜੋ ਸ਼ੇਸਨਾਗ ਜੀ ਦੀ ਦਰਬਾਰ ਆ ਬਹੁਤ ਹੀ ਪੁਰਾਣਾ ਤੇ ਬਹੁਤ ਹੀ ਸ਼ਾਂਤਮਈ ਇਲਾਕੇ ਦੇ ਵਿੱਚ ਜਿਵੇਂ ਕਿ ਅਸੀਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਇਹ ਦਰਬਾਰ ਆ ਹਰ ਤਰੰਦੀ ਮਨ ਨੂੰ ਕਾਮਨਾ ਇੱਥੇ ਪੂਰੀ ਹੁੰਦੀ ਹੈ ਤੇ ਜੇਕਰ ਤੁਹਾਡਾ ਮਨ ਆਸਾਂਤ ਰਹਿੰਦਾ ਆ ਤੇ ਇੱਕ ਵਾਰੀ ਦਰਸ਼ਨ ਜ਼ਰੂਰ ਕਰਕੇ ਜਾਓ ਮਨ ਨੂੰ ਬਹੁਤ ਜ਼ਿਆਦਾ ਜਿਹੜੀ ਇੱਥੇ ਆ ਕੇ ਸ਼ਾਂਤੀ ਮਿਲਦੀ ਹੈ ਜੇਕਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਮਨ ਵਿਜਲਤ ਆ ਉਹ ਵੀ ਠੀਕ ਹੋ ਜਾਂਦਾ ਕੁਲਦੀਪ ਸਿੰਘ ਜੀ ਕੋ ਹੋਰ ਕੁਝ ਕਹਿਣਾ ਚਾਹ ਰਹੇ ਦੂਸਰੀ ਇਹ ਹੈ ਕਿ ਬਾਬਾ ਜੀ ਕਈ ਤਰ੍ਹਾਂ ਦੀਆਂ ਦਵਾਈਆਂ ਦਿੰਦੇ ਨੇ ਉਹ ਫ੍ਰੀ ਫੰਡ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਨੇ ਕਿਸ ਤਰ੍ਹਾਂ ਦੀਆਂ ਦਵਾਈਆਂ ਮਤਲਬ ਜਿਸ ਤਰ੍ਹਾਂ ਹੋ ਗਿਆ ਤੁਹਾਡੇ ਕਿਸੇ ਨੂੰ ਪੀਲੀਏ ਦੀ ਵੀ ਸ਼ਿਕਾਇਤ ਹੈ ਕਿਸੇ ਨੂੰ ਕਿਡਨੀ ਦੀ ਸ਼ਿਕਾਇਤ ਹੈ ਕਿ ਇਹਨੂੰ ਹੱਡ ਦੀ ਪ੍ਰੋਬਲਮ ਹੈ ਕਿਸੇ ਨੂੰ ਕਿਸੇ ਤਰ੍ਹਾਂ ਦੇ ਮਨੁੱਖ ਤੇ ਉਹ ਸਾਰੇ ਜਿਹੜੀ ਦਵਾਈਆਂ ਫ੍ਰੀ ਫੰਡ ਦੇ ਵਿੱਚ ਦਿੱਤੀ ਨੇ। ਦੇਸੀ ਦਵਾਈਆਂ? ਦੇਸੀ ਦਵਾਈਆਂ। ਠੀਕ ਹੈ ਜੀ। ਕੋਈ ਪੈਸਾ ਨਹੀਂ ਲੈਂਦੇ। ਕੋਈ ਪੈਸਾ ਨਹੀਂ ਲੈਂਦੇ। ਬਿਲਕੁਲ ਸਹੀ। ਬਿਲਕੁਲ ਫ੍ਰੀ ਦੇ ਦਿੱਤੇ। ਆਉਣਾ ਚਾਹੀਦਾ ਕਿ ਕਿੱਦਾਂ ਆਣਾ? ਮਤਲਬ ਕਿ ਕਿਹੜੇ ਦਿਨਾਂ ਕਿ ਜਦੋਂ ਸ਼ਨੀਵਾਰ ਨੂੰ, ਸ਼ਨੀਵਾਰ ਨੂੰ ਸਵੇਰੇ ਜਿਸ ਵੇਲੇ ਵੀ ਤੁਸੀਂ ਆ ਸਕੋ ਪੂਰਾ ਦਿਨ ਹੁੰਦਾ। ਬਾਬਾ ਜੀ ਪੂਰਾ ਦਿਨ ਬੰਦੇ ਲੰਘ ਚੌਕੀ ਮਾਰ ਕੇ। ਇਹ ਦੂਸਰੀ ਗੱਲ ਇਹ ਹੈ ਕਿ ਇਹਨਾਂ ਨੂੰ ਕੋਈ ਲਾਲਚ ਨਹੀਂ ਹੈ। ਇਹ ਵੀ ਸਾਡੇ ਨਾਲ ਅਖਾਈ ਉਹ ਜ਼ਿੰਮੇਵਾਰ ਨੇ ਸਾਰੇ ਕੰਮ ਕੜੇ ਪੜੇ ਲਿਖਿਆ ਨਹੀਂ ਅਜਿਹੀ ਗੱਲ ਥੋੜੀ ਹੈ ਬਹੁਤ ਇਹਨਾਂ ਦੀ ਸੋਚ ਬਹੁਤ ਉੱਚੀ ਹੈ ਯਾਨੀ ਕਿ ਆਹੀਂ ਵੀ ਬੁੱਢੇ ਹੋ ਗਏ ਅੱਜ ਤੱਕ ਲੇਕਿਨ ਆਹੀ ਸਾਡੀ ਸੋਚ ਐ ਨਹੀਂ ਬੜੀ ਜਿਹੜੀ ਇਹਨਾਂ ਦੀ ਸੋਚ ਹੈ ਤਾਂ ਦੋਸਤੋ ਤੁਸੀਂ ਹੁਣੇ-ਹੁਣੇ ਸਾਡੇ ਨਾਲ ਜਿਹੜੇ ਦਰਸ਼ਨ ਕੀਤੇ ਨੇ ਛੇਸਨਾਗ ਮੰਦਿਰ ਦੇ ਬਹੁਤ ਹੀ ਖੂਬਸੂਰਤ ਤੇ ਸ਼ਾਂਤਮਈ ਵਾਤਾਵਰਣ ਦੇ ਵਿੱਚ ਇਹ ਮੰਦਿਰ ਤੁਹਾਨੂੰ ਦੱਸ ਦਈਏ ਕਿ ਇਹ ਮੰਦਿਰ ਛਪਕੜੇ ਦੇ ਵਿੱਚ ਹੈ ਛਪਕੜਾ ਮਰਾੜਾ ਜੇਕਰ ਤੁਸੀਂ ਗਰਦਾਸਪੁਰ ਤੋਂ ਛਪਕੜੇ ਹੁੰਦੇ ਤੇ ਛਪਕੜੇ ਆ ਕੇ ਕਿਸੇ ਨੂੰ ਵੀ ਪੁੱਛ ਸਕਦੇ ਹੋ ਕਿ ਅਸੀਂ ਜਿਹੜਾ ਆ ਛੇਸਨਾਗ ਮੰਦਿਰ ਦੇ ਵਿੱਚ ਜਾਣਾ ਆ ਬਹੁਤ ਹੀ ਖੂਬਸੂਰਤ ਜਿਹੜਾ ਮੰਦਿਰ ਆ ਚਪਕੜੇ ਦੇ ਵਿੱਚ ਸ਼ੇਸਨਾਗ ਮੰਦਿਰ ਇਹ ਤੋਂ ਤੁਹਾਨੂੰ ਦਰਸ਼ਨ ਕਰਾਏ ਨੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਵੇਂ ਦਾ ਲੱਗਾ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ ਨਾਲ ਦੀ ਨਾਲ ਕਮੈਂਟ ਕਰਕੇ ਆਪਣਾ ਫੀਡਬੈਕ ਜ਼ਰੂਰ ਦਿਓ ਧੰਨਵਾਦ ਮਿਲਦੇ ਆ ਕਿਸੇ ਅਗਲੇ ਪ੍ਰੋਗਰਾਮ 'ਚ